ਹਵਾਈ ਜਹਾਜ਼ ਦੇ ਅੰਦਰ ਕਿਉਂ ਹੁੰਦਾ ਹੈ Secret Room? Secret Room 'ਚ ਆਖਿਰ ਕੀ ਕਰਦੀ ਹੈ Air Hostess? ਕਿਉਂ ਨਹੀਂ ਜਾ ਸਕਦੇ ਉੱਥੇ ਯਾਤਰੀ? AIRPLANE ਯਾਨੀ ਹਵਾਈ ਜਹਾਜ਼। ਹਵਾਈ ਜਹਾਜ਼ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਸੈਂਕੜੇ ਯਾਤਰੀ ਇਕੱਠਿਆਂ ਸਫ਼ਰ ਕਰਦੇ ਨੇ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਲੰਮਾ ਸਫ਼ਰ ਤੈਅ ਹੋ ਜਾਂਦਾ, ਪਰ ਉਸ ਸਫ਼ਰ ਦੇ ਦੌਰਾਨ Air Hostess ਤੁਹਾਡੀ ਹਰ ਸੁਵਿਧਾ ਦਾ ਧਿਆਨ ਰੱਖਦੀ ਹੈ। ਤੁਹਾਡੇ ਖਾਣੇ ਪੀਣੇ ਤੋਂ ਲੈ ਕੇ, ਤੁਹਾਡੇ ਸੌਣ ਤੋਂ ਲੈ ਕੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ। ਪਰ Air Hostess ਇੱਕ ਅਜਿਹਾ ਕੰਮ ਕਰਦੀ ਹੈ ਜਿਸ ਨੂੰ ਤੁਸੀਂ ਨਹੀਂ ਜਾਣਦੇ। ਹਵਾਈ ਜਹਾਜ਼ ਦੇ ਅੰਦਰ ਇੱਕ ਅਜਿਹਾ Secret Room ਹੁੰਦਾ ਹੈ ਜਿਸ ਨੂੰ ਤੁਸੀਂ ਨਹੀਂ ਜਾਣਦੇ, ਤਾਂ ਉੱਥੇ ਸਿਰਫ Air Hostess ਜਾ ਸਕਦੀ ਹੈ। ਤੇ ਆਖਿਰ Air Hostess ਉਸ Secret Room ਦੇ ਵਿੱਚ ਕਿਉਂ ਜਾਂਦੀ ਹੈ, ਕੀ ਕਰਦੀ ਹੈ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਹਵਾਈ ਜਹਾਜ਼ ਦੇ ਵਿੱਚ ਅਸੀਂ ਜਦੋਂ ਸਫ਼ਰ ਕਰਦੇ ਹਾਂ ਤਾਂ ਏਅਰਕ੍ਰਾਫਟ ਦੇ ਅੰਦਰ ਜ਼ਿਆਦਾ ਘੁੰਮਣ ਫਿਰਨ ਦੀ ਨਾ ਤਾਂ ਜ਼ਰੂਰਤ ਹੁੰਦੀ ਹੈ ਤੇ ਨਾ ਹੀ ਮੌਕਾ ਮਿਲਦਾ ਹੈ। ਹਾਲਾਂਕਿ ਉਨੀ ਦੇਰ ਦੇ ਵਿੱਚ ਥੋੜਾ ਬਹੁਤ ਚੱਲਣਾ ਫਿਰਨਾ ਤਾਂ ਹੋ ਹੀ ਜਾਂਦਾ ਹੈ ਅਤੇ ਅਸੀਂ ਅੰਦਰ ਦੇ ਇੰਟੀਰੀਅਰ ਤੋਂ ਵਾਕਿਫ ਹੋ ਜਾਂਦੇ ਹਾਂ। ਫਿਰ ਵੀ ਹਰ ਏਅਰਕ੍ਰਾਫਟ ਦੇ ਵਿੱਚ ਇੱਕ ਅਜਿਹੀ ਥਾਂ ਯਾਨੀ ਅਜਿਹਾ ਰੂਮ ਹੈ ਜਿਸ ਦੇ ਬਾਰੇ ਜ਼ਿਆਦਾਤਰ ਲੋਕ ਨਹੀਂ ਜਾਣਦੇ। ਇਸੇ ਵਜ੍ਹਾ ਦੇ ਨਾਲ ਇਸ ਨੂੰ Secret Room ਕਿਹਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਆਨਲਾਈਨ ਫਾਰਮ ਕੋਰਾ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛਦੇ ਰਹਿੰਦੇ ਨੇ। ਉਹਨਾਂ ਦੇ ਇਸ ਸਵਾਲ ਦੇ ਜਵਾਬ ਦੇ ਵਿੱਚ ਬਹੁਤ ਸਾਰੇ ਯੂਜ਼ਰਸ ਨੇ ਆਪਣੀ ਜਾਣਕਾਰੀ ਦੇ ਹਿਸਾਬ ਦੇ ਨਾਲ ਜਵਾਬ ਦਿੱਤੇ ਨੇ। ਅਜਿਹੇ ਦੇ ਵਿੱਚ ਇੱਕ ਸ਼ਖਸ ਨੇ ਸਵਾਲ ਪੁੱਛਿਆ ਕਿ ਆਖਿਰ ਹਵਾਈ ਜਹਾਜ਼ ਦੇ ਵਿੱਚ ਗੁਪਤ ਕਮਰਾ ਯਾਨੀ Secret Room ਕਿਉਂ ਹੁੰਦਾ ਹੈ ਅਤੇ ਇਸ ਦਾ ਕੀ ਇਸਤੇਮਾਲ ਹੁੰਦਾ ਹੈ। ਸੋ ਤੁਹਾਨੂੰ ਦੱਸਦੇ ਹਾਂ ਇਸ ਦਿਲਚਸਪ ਸਵਾਲ ਦਾ ਦਿਲਚਸਪ ਜਵਾਬ। ਜ਼ਿਆਦਾਤਰ ਫਲਾਈਟਸ ਦੇ ਲਈ ਇਸਤੇਮਾਲ ਹੋਣ ਵਾਲੇ ਏਅਰਕ੍ਰਾਫਟ ਬੋਇੰਗ 777 ਅਤੇ 787 ਹੁੰਦੇ ਨੇ। ਇਹਨਾਂ ਹਵਾਈ ਜਹਾਜ਼ਾਂ ਦੇ ਵਿੱਚ ਇੱਕ ਸੀਕ੍ਰੇਟ ਸਟੇਅਰਵੇ ਯਾਨੀ ਛਿਪੀਆਂ ਹੋਈਆਂ ਸੀੜੀਆਂ ਯਾਨੀ ਪੌੜੀਆਂ ਹੁੰਦੀਆਂ ਨੇ, ਜੋ ਬਿਨਾਂ ਖਿੜਕੀਆਂ ਵਾਲੇ ਇੱਕ ਕੈਬਿਨ ਦੇ ਵੱਲ ਜਾਂਦੀਆਂ ਨੇ। ਇਹੀ ਹਵਾਈ ਜਹਾਜ਼ ਦਾ Secret Room ਹੁੰਦਾ ਹੈ। ਇੱਥੇ ਯਾਤਰੀਆਂ ਦੀ ਐਂਟਰੀ ਬੈਨ ਹੁੰਦੀ ਹੈ। ਇਸ ਦੇ ਐਕਸੈਸ ਦੇ ਲਈ ਇੱਥੇ ਸੀਕ੍ਰੇਟ ਕੋਡ ਹੁੰਦਾ ਹੈ ਜਿਸ ਦਾ ਇਸਤੇਮਾਲ ਕਰੂ ਮੈਂਬਰਸ ਹੀ ਕਰਦੇ ਨੇ। ਇਹ ਪੌੜੀਆਂ ਕਾਕਪਿਟ ਦੇ ਕੋਲ ਹੀ ਹੁੰਦੀਆਂ ਨੇ ਅਤੇ ਨਾਰਮਲ ਦਰਵਾਜ਼ੇ ਦੀ ਤਰ੍ਹਾਂ ਹੀ ਦਿਖਦੀਆਂ ਨੇ। ਹਰ ਏਅਰਕ੍ਰਾਫਟ ਦੇ ਵਿੱਚ ਅਜਿਹੀ ਪੌੜੀ ਨਹੀਂ ਹੁੰਦੀ, ਪਰ Secret Room ਹਰ ਇੱਕ ਹਵਾਈ ਜਹਾਜ਼ ਦੇ ਵਿੱਚ ਹੁੰਦਾ ਹੈ। ਇਸ ਗੁਪਤ ਕਮਰੇ ਯਾਨੀ Secret Room ਦੇ ਵਿੱਚ ਤਕਰੀਬਨ 10 ਬੈੱਡ ਲੱਗੇ ਹੋਏ ਹੁੰਦੇ ਨੇ ਅਤੇ ਹਰ ਕੈਬਿਨ ਨੂੰ ਪਰਦੇ ਦੀ ਸਹਾਇਤਾ ਤੋਂ ਦੂਜੇ ਤੋਂ ਅਲੱਗ ਕੀਤਾ ਜਾਂਦਾ ਹੈ। ਇਹਨਾਂ ਬੰਕਸ ਦੇ ਵਿੱਚ ਰੀਡਿੰਗ ਲਾਈਟ, ਬੈਗ ਦੇ ਲਈ ਹੁਕਸ, ਸ਼ੀਸ਼ੇ ਤੇ ਹੈਂਡ ਲਗੇਜ ਦੇ ਲਈ ਸਟੋਰੇਜ ਵੀ ਹੁੰਦਾ ਹੈ। ਇਸ ਦੇ ਵਿੱਚ ਕੰਬਲ ਤੇ ਇੱਕ ਸਿਰਹਾਣਾ ਵੀ ਹੁੰਦਾ ਹੈ। ਇਸ ਕਮਰੇ ਯਾਨੀ ਕੈਬਿਨ ਦੇ ਵਿੱਚ ਕਰੂ ਮੈਂਬਰ ਜਾਂ ਪਾਇਲਟਸ ਦੇ ਲਈ ਆਰਾਮ ਕਰਨ ਦੀ ਥਾਂ ਹੁੰਦੀ ਹੈ, ਯਾਨੀ ਏਅਰ ਹੋਸਟੈਸ ਵੀ ਇੱਥੇ ਜਾ ਸਕਦੇ ਨੇ, ਸੌ ਸਕਦੇ ਨੇ। ਆਮ ਤੌਰ ਤੇ ਇਹ ਹਵਾਈ ਜਹਾਜ਼ ਦੇ ਉੱਪਰੀ ਹਿੱਸੇ ਦੇ ਵਿੱਚ ਹੁੰਦਾ ਹੈ। ਸੋ ਇਹ ਅਜਿਹਾ ਸੀਕ੍ਰੇਟ ਰੂਮ ਹੁੰਦਾ ਹੈ ਜਿੱਥੇ ਏਅਰ ਹੋਸਟੈਸ, ਕਰੂ ਮੈਂਬਰ ਜਾਂ ਪਾਇਲਟ ਜਾ ਕੇ ਆਰਾਮ ਕਰਦੇ ਨੇ, ਪਰ ਇਹ ਬਾਹਰੋਂ ਦੀ ਨਜ਼ਰ ਨਹੀਂ ਆਉਂਦਾ। ਇੱਕ ਨਾਰਮਲ ਦਰਵਾਜ਼ੇ ਦੀ ਤਰ੍ਹਾਂ ਹੀ ਦਰਵਾਜ਼ਾ ਹੁੰਦਾ ਜਿਸ ਦੇ ਬਾਰੇ ਸਿਰਫ ਕਰੂ ਮੈਂਬਰ, ਏਅਰ ਹੋਸਟੈਸ ਤੇ ਪਾਇਲਟ ਹੀ ਜਾਣਦੇ ਹੁੰਦੇ ਨੇ। ਤਾਂ ਇੱਥੇ 10 ਬੈੱਡ ਜਿੰਨੀ ਥਾਂ ਹੁੰਦੀ ਹੈ, ਇੰਨਾ ਅੰਦਰੋਂ ਇਹ ਵੱਡਾ ਹੁੰਦਾ, ਪਰ ਕਿਸੇ ਨੂੰ ਕੰਨੋ ਕੰਨ ਇਸ ਦੇ ਬਾਰੇ ਖਬਰ ਨਹੀਂ ਹੁੰਦੀ ਕਿ ਆਖਿਰ ਇਸ ਏਅਰਕ੍ਰਾਫਟ ਦੇ ਵਿੱਚ ਸੀਕ੍ਰੇਟ ਰੂਮ ਕਿੱਥੇ ਹੈ।